ਮਿੱਤਰੋ, ਆ ਬਾਈ ਕਾਲੇ ਲੰਮਿਆਣੇ ਦਾ ਕਬੂਤਰ ਆ ਬਾਈ, ਤੇ ਬਹੁਤ ਸਿਰਾ ਲਾ ਬਾਈ ਜਾਨਵਰ ਨੇ ਉੱਡ ਕੇ। ਬਹੁਤ ਬਹੁਤ ਮੁਬਾਰਕਾਂ ਭਰਾਵਾਂ ਨੂੰ ਬਾਜੀ ਜਿੱਤਣ ਦੀਆਂ। ਪੂਰਾ ਚੰਗਾ ਉੱਡਿਆ ਬਾਈ ਜਾਨਵਰ, ਐਂਡ ਹੀ ਲਾਤਾ। ਤੇ ਆਪਾਂ ਤੁਹਾਨੂੰ
ਆ ਸਿਰੇ ਦਾ ਤੀਜਾ ਨਾਮ ਬਣਾਇਆ ਨੇ।
ਆਹ ਬਾਈ ਸ਼ੀਰੇ ਦਾ ਬਾਈ, ਤੇ ਇਹਨੇ ਤੀਜਾ ਨਾਮ ਬਣਾਇਆ ਬਾਈ। ਕੱਲ ਨੂੰ ਕਹਿਣ ਰੈਸਰ ਐ ਹੋ ਗਿਆ ਜਾਂ ਹੋ ਗਿਆ।
ਖੜ ਜਾ, ਬੋਲ ਸੰਦੀਪ।
ਤੜਕੇ ਦੀ ਵੀ ਆਹ ਵੀਡੀਓ ਇਹਦੀ।
ਚੈੱਕ ਕਰ ਲਓ ਚੰਗੀ ਤਰ੍ਹਾਂ।
ਆਹ ਚੈੱਕ ਕਰ ਲਓ ਜੀ।
ਬੱਚਾ ਖਤਮ ਹੋਇਆ ਪਿਆ ਜਮਾ।
ਆ ਦੂਜੀ ਮੋਢ ਦਾ, ਦੂਜਾ ਮੋਢਾ।
ਦੂਜਾ ਮੋਢਾ ਵੀ ਦਿਖਾ ਦੇ ਬਾਈ, ਦੋਨੇ ਪਾਸੇ ਲੱਗਿਆ, ਇੱਕ ਪੂਛ ਤੇ ਲੱਗੀ ਵੀ ਆ।
ਇੱਕ ਆ ਪੂਛ ਤੇ ਜੀ, ਪੂਛ ਵਾਲੀ ਚੈੱਕ ਕਰਾ ਦੇ।
ਲਓ ਮਿੱਤਰੋ, ਥਾਪੇ ਮਾਰਦਾ ਹਜੇ ਵੀ ਕਬੂਤਰ ਤੇ ਸਰ ਨਮੇੜਤੀ ਆ ਗਿਆ ਬਾਈ।
ਸੇ ਨੂੰ ਢੁੱਕ ਗਿਆ।
ਸੇ ਨੂੰ ਗਿਆ ਬਾਈ, 5-4 ਤੇ ਬਾਜੀ ਨਿਬੜ ਗਈ ਸੀ ਤੇ
ਆਇਆ ਆਇਆ ਇੱਥੇ ਆਇਆ ਆਇਆ।
ਓਏ ਹੋਏ, ਬਾਜ ਤੇ ਘੁੰਮ ਗਈ।
ਆਇਆ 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 ਆਇਆ।
ਕੋਈ ਨਹੀਂ, ਪਹਿਲਾਂ ਫੜ ਲਓ।
ਕਿਸੇ ਨੂੰ ਨਾ ਕੋਲੋਂ ਨਹੀਂ, ਪਹਿਲਾਂ ਫੜ ਲਓ ਪਹਿਲਾਂ ਉਹਦਾ।
ਤਰਾਜ ਲੱਗ ਗਿਆ ਸੀ ਬਾਈ ਕਬੂਤਰ ਤੇ, ਜਮਾ ਕਲੀਅਰ ਕਰਾਵਾਂਗੇ।
ਹੀਰੇ ਵਾਲਾ ਜਿੱਤਿਆ ਹੋਇਆ ਗਾ।
ਅੱਛਾ, ਇਹ ਤੋਂ ਜਿੱਤਿਆ ਵਾ, ਇਹ ਹਾਰਿਆ ਵਾ ਸੀ ਇਹ।
ਵਾਲਾ ਹਰਿਆ ਹੋਇਆ, ਉਹ ਜਿੱਤਿਆ ਹੋਇਆ।
ਅੱਛਾ ਅੱਛਾ ਅੱਛਾ, ਹਾਂ ਸਹੀ ਆ। ਵਾਹ ਬਈ ਵਾਹ, ਕਬੂਤਰ ਬਾਈ ਦੋਨੇ ਹੀ ਬਹੁਤ ਵਧੀਆ ਉੱਡ ਗਏ ਯਾਰ, ਤਿੰਨੇ ਹੀ ਕਬੂਤਰ ਵਧੀਆ ਉੱਡ ਗਏ। ਦੁੱਲੇ ਵਾਲੀ ਤਾਂ ਰੱਬ 'ਚ ਹੀ ਖੜੀ ਆ ਬਾਈ। ਲਓ ਮਿੱਤਰੋ, ਆਪਣੇ ਪਿੰਡ ਰੈਸਰ ਬਾਜੀ ਐਂਡ ਹੋ ਗਿਆ ਅੱਜ ਸ਼ਾਮ ਦਾ, ਪਰ ਕਹਿਰ ਦਾ ਐਂਡ ਹੋ ਗਿਆ। ਤੇ ਦੋਸਰ ਕੱਲ ਨੂੰ ਫੇਰ ਸ਼ੁਰੂ ਆ, ਛਤਰੀਆਂ ਲੱਗ ਗਈਆਂ। ਆ ਜਾਂਦੇ ਜਨੌਰ, ਤੇ ਬਾਕੀ ਡਿਟੇਲ ਆਪਾਂ ਕੱਲ ਨੂੰ ਵੀਡੀਓ 'ਚ ਐਡ ਕਰਾਂਗੇ।
ਆਨ ਸਾਫ ਹੋ ਗਈ। ਹੈਗਾ ਆਪਣਾ ਬਾਲੇ ਕਬੂਤਰ।
ਬੈਠਾ ਮਿੱਤਰੋ ਡਾਕਟਰ ਕਲਾਲ ਮਾਇਰਾ ਦੁੱਲਾ ਚੰਨਣਵਾਲ ਤੇ ਸਰ ਉੱਡਣੀ ਆ ਬਾਈ ਅੱਜ ਆਪਣੇ ਪਿੰਡ, ਤੇ 8 ਵਜੇ ਉੱਲੇ ਲੱਗਣਗੇ ਇਹਨਾਂ ਨੂੰ।
ਮਜ਼ਾਕ ਨਹੀਂ ਕਰਦਾ।
ਬੜਾ ਟਾਈਮ ਭੈੜਾ ਲਾਉਂਦੀ
ਜਾਣਾ ਮੈਂ
ਕਬੂਤਰੀ ਆ ਬਾਈ।
ਜਾਂ ਤਾਂ ਲੱਗ ਜੂ ਪਤਾ ਅੱਜ ਜਿਹੜਾ ਇਸ
ਤੇ ਤਸਰ ਜੱਜ ਦੇਖੋ ਬਾਬਾ ਨਾਨਕ
ਬਾਬਾ ਨਾਨਕ ਕਲੇ ਭਰੀ।
ਕਿਹਦੇ ਕਰਮਾਂ 'ਚ ਲਿਖੀ ਆ
ਠੀਕ ਹੈ,
ਪ੍ਰਸਾਦ ਹੈਗੇ
ਜਿੱਤ। ਹੋਰ ਬਾਈ ਡਾਕਟਰ?
ਠੀਕ ਹੈ ਬਾਈ, ਹੋਰ ਸੈੱਟ ਆ?
ਹਾਂ ਵਧੀਆ ਵਧੀਆ। ਤੇ ਕਿਵੇਂ ਲੱਗਦਾ ਮਾਹੌਲ ਬਾਈ?
ਮਾਹੌਲ ਓਕੇ ਆ ਬਾਈ ਜਮਾਂ।
ਚਲੋ ਵਧੀਆ ਬਾਈ, ਮਿਲਦੇ ਆ ਫਿਰ ਬਾਈ ਆਪਾਂ ਹੱਥ ਨੇ।
ਹਾਂ ਹਾਂ, ਮੈਂ ਬਾਈ ਸਾਡੇ ਕੂਕੇ ਬਾਈ ਬੋਲ ਬਾਈ ਕੂਕੇ।
ਕੀ ਹਾਲ ਆ ਬਾਈ? ਆ ਬਾਈ ਦੁੱਲਾ ਤੇ ਇੱਥੋਂ ਲੈ ਨਿਕਲਣੀ ਆ ਬਾਈ ਅਮਰਜੀਤ ਕੈਨੇਡਾ ਦੇ ਘਰੋਂ। ਅੱਜ ਫਾਈਨਲ ਹੋ ਜਾਣਾ ਜਮਾ।
ਤੁਹਾਡੇ ਬਾਤ ਲੈ ਕੇ ਮੈਂ ਪੀ ਲੈਣਗੇ ਭੈਣ ਦੇ ਯਾਰ।
ਭੈਣ ਦਾ
ਪਹਿਲਾਂ ਵੀ ਜਿੱਤੀ ਵੀ ਉੱਡੀ ਕਿਤੇ?
ਕੱਟੇ ਪਏ।
ਉਹ ਬੈਠਾ ਉਹ ਦੀਪੂ ਬਰਨਾਲੇ ਖੇਡਦਾ, ਤੈਨੂੰ ਮੈਂ ਰਾਤ ਫੜਦੇ ਫੜਿਆ ਨਹੀਂ ਜਾਣਾ।
ਚੱਲੀ ਜਾਂਦਾ ਕੰਮ ਜੀ, ਰਹਿ ਗਈ ਤਿਆਰੀਆਂ ਚੱਲੂਗੀ।
ਕਾਲਾ ਨਹੀਂ ਆਇਆ ਲੰਮੇ ਵਾਲਾ।
ਇੱਕ
ਜਿਹੜਾ ਫੰਗ ਵੀ ਲੋਟਾ ਪੱਲਾ ਖੋਲ ਨਹੀਂ ਮਾੜਾ ਜਿਹਾ।
ਇੱਕ ਪਾਲੇ ਦੀ ਆ, ਇੱਕ ਸੀਰੇ ਦਾ, ਇੱਕ ਮਹਿਲ ਵਾਲੇ ਜੱਗੇ ਕਾ ਤੇ
ਕਾਲਾ ਲੰਮਾ ਬਾਹਰ ਪੱਲਾ ਖੋਲ ਜਮਾ ਹੁਣ ਚ
ਇਹ ਵੀ ਨੰਬਰਾਂ ਤੇ ਬਾਜੀ ਆ।
ਕਰ ਦੇ ਬਹੁਤ।
ਹਾਂ ਹਾਂ।
ਲੈਣ ਜੀ ਚਲਾ ਲਓ।
ਹੈਗਾ ਵੀਰੇ।
ਬਾਕੀ ਤਾਂ ਹੈਗੀ ਨਹੀਂ।
ਫੜ ਪਟਾ।
ਕਿਵੇਂ ਸੁੰਦਰ ਬੜਬਰ
ਕੱਲ ਵੀ ਬਹਿੰਦੇ ਸੀ ਬਿਲਕੁਲ ਲੱਗੇ ਸੀ ਰਹੇ।
ਮਹਿਲ ਕਲਾਂ।
ਹਾਂਜੀ ਮਿੱਤਰੋ, ਤੇ ਆਪਾਂ ਹੁਣ ਦੁਪਹਿਰਾ ਹੋ ਗਿਆ ਬਾਈ, ਤੇ ਤਿੱਸਰ ਦਾ ਅੱਜ ਤੀਜਾ ਦਿਨ ਆ ਤੇ 2 ਵੱਜ ਕੇ ਟਾਈਮ ਦੇਖੀ ਕਿੰਨਾ?
ਤਿੰਨ ਫਿਰਦੇ ਬਾਈ ਪਿੰਡ ਰਾਜਰ। 3 ਵੱਜਣ ਵਾਲੇ ਆ,
ਜਾਂਦਾ ਨਹੀਂ ਫੁੱਲ।
3 ਵੱਜਣ ਵਾਲੇ।
2:45 ਹੋ ਗਏ। ਤੇ ਆਹ ਬਾਈ ਬੱਬੂ ਨਾਲ ਗੱਲ ਕਰਦੇ ਆਪਾਂ। ਹਾਂ ਬੱਬੂ, ਇਹ ਕਿੰਨੇ ਰਹਿ ਗਏ ਆਪਣੇ ਪਿੰਡ ਬਾਜੀ ਦੇ ਕਬੂਤਰ?
ਪਿੰਡ ਰਾਏਸਰ ਵੀਰੇ ਤਿੱਛਰ ਦੀ ਬਾਜੀ ਅੱਜ, ਤਿੰਨ ਕਬੂਤਰ ਆ ਇਸ ਟਾਈਮ ਫਿਰਦੇ ਆ, ਤਿੰਨੇ ਹੀ ਨਾਮਾਂ ਤੇ ਆ, ਤਿੰਨ ਥਾਵੀਂ ਜਿੱਤ ਆ ਵੀਰੇ।
ਸਹੀ ਹੈ ਬਾਈ, ਠੀਕ ਆ ਭਰਾ।
ਹਾਂ ਬਈ, ਇੱਕ ਤਾਂ ਸੀਰੇ ਕਾ ਕਬੂਤਰ ਫਿਰਦਾ ਸੱਬੀ ਗੁੱਸਾ ਪੁੰਨੂ ਮਾਣੂਕੇ ਵਾਲੇ ਨੇ ਮੋੜਿਆ ਤਿੱਛਰ ਅੱਜ।
ਤੇ ਕਿਹਦੇ ਕਿਹਦੇ ਵੀਰੇ? ਅੱਛਾ ਬਾਈ, ਠੀਕ ਆ ਵੀਰੇ।
ਇੱਕ ਕਬੂਤਰ ਫਿਰਦਾ ਬਈ ਲਵੀ ਠੀਕਰੀ ਵਾਲਾ, ਦੁੱਲਾ ਚੰਨ ਨਾਲ ਤੇ ਡਾਕਟਰ ਕਲਾਲ ਮਾਜਰਾ।
ਅੱਛਾ ਸਹੀ ਹੈ ਭਰਾ। ਅੱਛਾ ਉਹਨਾਂ ਨੇ ਸਾਂਭਿਆ
ਹਾਂ ਬਈ, ਇੱਕ ਕਬੂਤਰ ਹੈਗਾ ਗਾ ਆਪਣਾ ਬੜਬਰ ਵਾਲਿਆਂ ਦਾ, ਉਹ ਕਾਲੇ ਲੰਮੇ ਦਾ ਮੋੜਿਆ ਬਾ ਵੀਰੇ।
ਬੜਬਰ ਦਾ। ਸਹੀ ਹੈ ਵੀਰੇ, ਵਾਹ ਜੀ ਵਾਹ,
ਹਾਂ, ਤਿੰਨੇ ਕਬੂਤਰ ਸਹੀ ਫਿਰਦੇ ਆ ਇਸ ਟਾਈਮ, ਤਿੰਨੇ ਹੀ ਨਾਮਾਂ 'ਚ ਨੇ।
ਠੀਕ ਹੈ ਭਰਾ। ਲਓ ਮਿੱਤਰੋ, ਪੂਰਾ ਬਾਜੀ ਦਾ ਨਜ਼ਾਰਾ ਲੈ ਰਹੇ ਆ ਭਰਾ ਆਪਣੇ, ਤੇ ਬਾਜੀ ਪੂਰੀ ਸਿਰਾ ਬਾਜੀ ਹੋਈ ਆ ਬਾਈ, ਤੀਜਾ ਦਿਨ ਅੱਜ। ਤੇ ਬਾਕੀ ਬਣੇ ਰਹੋ ਵੀਡੀਓ ਨਾਲ, ਆਪਾਂ ਹੋਰ ਵੀ ਆਪਾਂ ਐਂਡ ਤੱਕ ਸੀਨ ਸਾਰਾ ਦਿਖਾਵਾਂਗੇ ਕਿਹੜਾ ਮਾਰਦਾ ਬਾਜੀ। ਹਾਂਜੀ ਮਿੱਤਰੋ, ਟਾਈਮ ਹੋ ਗਿਆ, ਦੇਖੀ ਬਣਾ ਟਾਈਮ
3 ਵੱਜ ਗਏ।
3 ਵਜੇ ਦੀ ਅਪਡੇਟ ਆ ਬਾਈ ਤਿੱਸਰ ਦੀ ਆਪਣੀ। ਹਾਂ ਬਾਈ ਸੀ ਬੋਲੀ ਬਾਈ।
ਹਾਂਜੀ ਵੀਰੇ, ਪਿੰਡ ਰਾਏਸਰ ਜੀ। ਪਹਿਲੇ ਦਿਨ ਕਬੂਤਰ ਬਾਈ ਉੱਡੇ ਸੀਗੇ ਆਪਣੇ 37, ਤੇ ਦੂਜੇ ਦਿਨ ਕਬੂਤਰ ਉੱਡਿਆ ਬਾਈ 22 ਕਬੂਤਰ ਦੂਸਰਾ ਤੇ, ਤੇ ਤੀਸਰ ਤੇ ਬਾਈ 6 ਕਬੂਤਰ ਰਹਿ ਗਏ ਸੀਗੇ।
ਸਹੀ ਹੈ ਬਾਈ, ਸਹੀ ਹੈ ਭਰਾ, ਸਹੀ ਹੈ ਬਾਈ,
ਤੇ ਛੇਆਂ ਦੇ ਵਿੱਚੋਂ ਬਾਈ 3 ਕਬੂਤਰ ਕੱਟੇ ਗਏ। 3 ਕਬੂਤਰ ਜਿਹੜੇ ਉੱਡੀ ਜਾਂਦੇ ਹੈਗੇ, ਡਾਕਟਰ ਕਲਾਲ ਮਾਜਰਾ ਜੀ, ਦੁੱਲਾ ਚੰਨਣਵਾਲ, ਇਹਨਾਂ ਦਾ ਕਬੂਤਰ ਦਾ ਨਾਂ ਹੈਗਾ ਲਵੀ ਠੀਕਰੀ ਵਾਲ ਦੇ ਨਾਂ ਤੇ ਜੀ, ਇਹਨਾਂ ਦਾ ਆਪਦਾ ਘਰੋਂ ਕਬੂਤਰ ਹੈਗਾ।
ਸਹੀ ਹੈ ਬਾਈ,
ਤੇ ਸੱਬੀ ਗੁੱਸਾ ਜਿਹੜਾ ਜੀ ਤੇ ਪੁੰਨੂ ਮਾਣੂ ਕੇ ਦੋਹੇ ਭਰਾਵਾਂ ਨੇ ਸਾਂਭਿਆ ਗਾ, ਪਰ ਕਬੂਤਰ ਇਹ ਛੱਬੀ ਗੁੱਸੇ ਦਾ ਜੀ।
ਸਹੀ ਹੈ ਬਾਈ, ਸਹੀ ਹੈ ਬਾਈ,
ਜਿਹੜਾ ਸੁੰਦਰ ਬੜਬਰ ਆ ਵੀਰੇ, ਕਾਲੇ ਲੰਮੇ ਵਾਲੇ ਨੇ ਸਾਂਭਿਆ ਗਾ ਇਹ, ਤੇ ਬਾਈ ਬੜਬਰ ਵਾਲੇ ਮੁੰਡਿਆਂ ਦਾ ਗਾ, ਸਾਡੇ ਪਿੰਡ ਦੇ ਭਾਣਜੇ ਆ ਜੀ ਮੁੰਡੇ ਉਹ।
ਸਹੀ ਹੈ ਬਾਈ। ਵਾਹ ਜੀ ਵਾਹ। ਆਪਾਂ ਮਿਲਾਉਂਦੇ ਆ ਬਾਈ ਤੁਹਾਨੂੰ ਸਾਰੇ ਬੰਦਿਆਂ ਨਾਲ, ਤੇ ਆਹ ਮਿਲੋ ਡਾਕਟਰ ਬਾਈ ਗਲਾਲ ਮਾਜਰਾ ਤੇ ਆਪਣਾ ਭਿੰਦੀ ਚਾਚਾ ਨਾਲ।
ਆ ਡਾਕਟਰ ਖੜਾ, ਡਾਕਟਰ ਨੂੰ ਅੱਜ ਤਾਂ ਬਾਈ ਕਹਿ ਕੇ ਸੱਦਿਆ ਸੀਗਾ ਵੀ ਇਹ ਸੀਲੂ ਲਿਆਉਣਾਗਾ, ਸੀਲੂ ਲਿਆਂਦਾ ਬਾਈ ਬੰਦੇ ਨੇ, ਕਰਦੀ ਕਰਤੀ ਯਾਰ।
ਹਾਂ ਤੜਕੇ ਵੀ ਵੀਡੀਓ ਐਡ ਕਰਾਂਗੇ ਚ ਬਣਾਈ ਵੀ ਹੈ ਮੇਰੀ। ਵਾਹ ਜੀ ਵਾਹ, ਸਿਰਾ ਹੋ ਗਿਆ ਬਾਈ ਬਾਜੀ ਦਾ।
ਕਹਿੰਦਾ ਹੈਗਾ ਕਬੂਤਰ ਵੀ ਹਾਂ ਹਜੇ ਤਾਂ ਤੀਜਾ ਚੌਥਾ ਦਿਨ ਵੀ ਠੋਕੂਗਾ।
ਹਾਂ ਬਾਈ ਸਹੀ ਗੱਲ ਆ। ਆਹ ਆਉਂਦਾ ਬਾਈ
ਕੀ ਯਾਰ, ਹੋ ਦੇ ਤਾਰਾ ਬਣਿਆ ਫਿਰਦਾ, ਹੋ ਉਹ ਦੇ ਡਾਕਟਰ
ਕਾਲੋ ਲੈਜੈਂਡ ਝੋਟਾ।
ਉਹ ਉੱਥੇ ਮਾਸਟਰ ਵਾਲਾ ਹੁੰਦਾ ਹੋਏ ਗੁੱਡੇ।
ਤੇਰਾ ਮਗਰ ਬਾਹਲਾ ਲਾ ਬੱਚਾ।
ਇਹ ਕਹਿੰਦੇ ਸਾਡਾ ਢਾਈ ਵਾਲਾ ਖੁੱਲ ਗਿਆ ਭਾਈ।
ਲਓ ਮਿੱਤਰੋ, ਜਿਵੇਂ ਕਹਿੰਦਾ ਨਾ ਭੂਕਣੀ ਚ ਚਬਾਨੀ ਫਸੀ ਪਈ ਆ। ਆ ਬਾਈਆਂ ਦਾ ਬਈ ਬਾਈ ਪੂਰਾ ਚੰਗਾ ਫਿਰਦਾ ਬੜਬਰ ਤੋਂ, ਤੇ ਬਾਜੀ ਪੂਰੀ ਹਜੇ ਸਿਰਾ ਚੱਲ ਰਹੀ ਆ ਬਈ। ਤਿੰਨਾਂ ਦੀ ਬਾਜੀ ਨਾਮਾਂ ਤੇ ਉੱਡ ਰਹੇ ਆ ਤੇ ਊਂ ਬਾਜੀ ਕਿਸੇ ਦੀ ਨਹੀਂ, ਤੇ ਫੈਸਲਾ ਹਜੇ ਕੋਈ ਨਹੀਂ ਹੋਇਆ, ਤਿੰਨੇ ਹੀ ਵਧੀਆ ਫਿਰਦੇ ਆ ਬਈ। ਆ ਜਾਂਦੇ ਬਈ ਸੀਰਾ ਹਰੀਗੜ੍ਹ ਤੇ ਸੁੰਦਰ ਬੜਬਰ ਤੇ ਦੁੱਲਾ ਚੰਨਣਵਾਲ, ਪੂਰੇ ਚੰਗੇ ਫਿਰਦੇ ਆ ਬਈ ਜਾਨਵਰ। ਬਾਕੀ ਬਣੇ ਰਹੋ, ਆਪਾਂ ਬਈ ਨਾਮ ਨੂਮ ਲੈਂਦੇ ਪੂਰਾ ਦਿਖਾਵਾਂਗੇ ਆਪਾਂ ਕਿਹੜਾ ਕਬੂਤਰ ਵਿਨ ਕਰਦਾ ਬਾਜੀ।
ਉਹ ਪਰੇ ਦੁੱਲੇ ਲਈ ਜਾਂਦੀ ਆ। ਦੁੱਲੇ ਵਾਲੀ ਫੰਗ ਨਹੀਂ ਮਾੜਾ ਮਾਰਦੀ ਬਾਬਾ ਨਾ, ਪੱਲਾ ਮਾੜਾ ਨਹੀਂ ਮਾਰਦੀ ਵਾਲੀ।
ਲਓ ਮਿੱਤਰੋ, ਸੀਰਾ ਹਰੀਗੜ੍ਹ ਬਹਿ ਗਿਆ ਬਈ, ਤੇ ਸੁੰਦਰ ਬੜਬਰ ਤੇ ਦੁੱਲਾ ਚੰਨਣਵਾਲ ਦੋ ਦੋ ਫਿਰਦੇ ਬਈ।
ਇੱਧਰ ਦਾਣੇ ਖਾ ਕੇ ਉੱਡੀ ਜਾਂਦਾ ਜੀ, ਭੈਣ ਦਾ ਯਾਰ ਕਿਤੇ ਉਹ ਚੁਗਣਾ ਰੋਡ ਜੇ ਦਿਖੀ ਜਾਂਦਾ।
ਲਓ ਬਈ, ਬੱਚਾ ਬਾਈਆਂ ਦਾ ਬਾਜੀ ਮਾਰ ਗਿਆ ਬਈ। ਬਹਿੰਦਾ ਬਹਿੰਦਾ ਬਈ, ਪੈਰ ਕੱਢਦਾ ਕੱਢਦਾ ਹੀ ਟਾਈਮ ਕਰੂ ਮੈਨੂੰ ਲੱਗਦਾ।
ਸੀਰੇ ਦਾ ਕਿੱਥੇ ਬਹਿ ਗਿਆ?
ਗੁੱਟ ਮਾਰ ਕੇ ਗਿਆ ਸੀ ਨਾ, ਬੱਗੀ ਕੋਠੀ ਤੇ ਬਹਿ ਗਿਆ।
ਬੈਠੇ ਆ ਬੱਗੀ।
ਫਿਰ ਤਾਂ ਬੱਗੀ ਉਹਨਾਂ ਕੋਲੇ ਬਹਿ ਗਿਆ ਹਨਾ। ਹਾਂ,
ਇਹਦਾ ਵੀ ਬਹਿ ਗਿਆ ਪਹਿਲਾਂ, ਇਹਦੀ ਬੈਠਾ ਹੀ ਇਹਦਾ ਸਭ ਤੋਂ ਪਹਿਲਾਂ।
ਅੱਛਾ, ਇਹ ਤੋਂ ਜਿੱਤਿਆ ਵਾ, ਇਹ ਹਾਰਿਆ ਵਾ ਸੀ ਇਹ।
ਤੁਹਾਡੇ ਵਾਲਾ ਹਰਿਆ ਹੋਇਆ, ਉਹ ਜਿੱਤਿਆ ਹੋਇਆ।
ਅੱਛਾ ਅੱਛਾ ਅੱਛਾ, ਹਾਂ ਸਹੀ ਆ।
ਉਹ ਹਾਰ ਗਿਆ ਤੇ ਤੁਹਾਡੇ ਵਾਲਾ ਜਿੱਤ ਗਿਆ। ਨਿਗਾਹ ਰੱਖੋ ਥੱਲੇ ਹੋ ਜਾਓ ਚੰਗਾ ਜਦੋਂ
ਵਾਹ ਬਈ ਵਾਹ, ਕਬੂਤਰ ਬਾਈ ਦੋਨੇ ਹੀ ਬਹੁਤ ਵਧੀਆ ਉੱਡ ਗਏ ਯਾਰ, ਤਿੰਨੇ ਹੀ ਕਬੂਤਰ ਵਧੀਆ ਉੱਡ ਗਏ।
ਪੂਰੇ ਚੰਗੇ ਉੱਡਿਆ ਥੱਲੇ ਹੈ।
ਦੁੱਲੇ ਵਾਲੀ ਤਾਂ ਰੱਬ 'ਚ ਹੀ ਖੜੀ ਆ ਬਾਈ।
ਤੇ ਫੋਨ ਮੈਂ ਕਿਤੇ ਲਾਵਾਂ, ਕਹਿੰਦਾ ਫੈਕਟਰੀ ਚੋਂ ਆਇਆ ਸੀ।
ਆ ਜਾਂਦੇ ਆ ਬਾਈ, ਦੋਨੇ ਰਹਿ ਗਏ। ਹਾਂ,
ਯਾਰ ਰੁਕ ਜਾ। ਹਾਂ,
ਆ ਜਾਂਦੀ ਆ ਕਬੂਤਰੀ ਦੁੱਲੇ ਵਾਲੀ।
ਉਹ ਨਹੀਂ ਨਹੀਂ, ਤੂੰ ਪੁਲ ਤੇ ਤਾਂ ਤੂੰ ਬਾਹਲੀ ਦੂਰ ਕੇ ਰੋਡ ਤੇ
ਆ ਬਾਈ ਸਹੀ ਆ ਜਮਾ ਬੱਚਾ।
ਉੱਥੇ ਹੀ ਆਉਣਾ ਗਾ ਉਹਨੇ,
ਆ ਕਲੀਆਂ ਜਾਂ ਤਿੰਨ ਬਾਜੀਆਂ ਜਿੱਤਿਆ ਵਾ ਪਹਿਲਾਂ ਬਾਈ।
ਉੱਥੇ ਆਊਗਾ ਉਹ। 2 ਮਿੰਟ ਰੁਕ ਜਾ ਇੱਥੇ, ਕੋਈ ਜੇ ਮੈਨੂੰ ਫੋਨ ਆ ਗਿਆ ਤਾਂ ਮੈਂ ਤੈਨੂੰ ਦੱਸਦਾਗਾ।
ਮੁੜਦਾ ਉਧਰ ਨੂੰ ਦਿਖਾਉਂਦੇ ਆਪਾਂ ਤੁਹਾਨੂੰ।
ਇੱਥੇ ਬਹਿ ਜਾ 10 ਮਿੰਟ।
ਇੱਧਰ ਦੇਖ ਉਸਤਾਦ,
ਤੂੰ ਕਿੱਥੇ ਹੈਗਾ ਹੁਣ?
ਆ ਜਾਂਦਾ। ਲਓ ਮਿੱਤਰੋ, ਫੜਬਰ ਵਾਲਿਆਂ ਦਾ ਬੱਚਾ ਆ ਗਿਆ।
ਹੋ ਗਿਆ ਗੁੱਸੇ ਜੀ ਤੇਰਾ ਚੱਲ।
ਚੜੂਗਾ ਚੜੂਗਾ ਚੜੂਗਾ। ਹਾਂ, ਉਹਦੇ ਨਾਲ ਲੱਗਿਆ ਫਿਰਦਾ ਹਨਾ।
ਆਪਣੇ ਵਾਲੀ ਤਾਂ ਢੀਠ ਹੋ ਜਾਂਦੀ ਹੈ, ਨਾਲ ਹੀ ਬਹਿ ਜਾਂਦੀ ਹੈ।
ਓਏ ਆ ਜਾ, ਉਹ ਨਾਈ।
ਨਹੀਂ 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 ਬਾਈ, ਬੈਠਾ ਨਹੀਂ, ਬੈਠਾ ਨਹੀਂ। ਆ ਫਿਰਦਾ ਬਾਈ ਬੱਚਾ ਬੜਬਰ ਵਾਲਿਆਂ ਦਾ, ਤੇ ਦੁੱਲੇ ਵਾਲੀ ਰੱਬ 'ਚ ਖੜੀ ਆ। ਹਜੇ ਕੋਈ ਫੈਸਲਾ ਨਹੀਂ ਹੋਇਆ। 5 ਵੱਜ ਗਏ ਬਾਈ ਦੋਨਾਂ ਕਬੂਤਰਾਂ ਨੂੰ। ਚੱਲੀ ਜਾਂਦਾ ਉਹਦੇ ਲੈ ਨਹੀਂ, ਆਪਾਂ ਵੀਡੀਓ ਬਣਾਉਣਾ, ਬਲੌਗ ਪਾਵਾਂਗੇ ਬਾਈ। ਬੈਠੇ ਕਬੂਤਰ ਵੀ ਡਿੱਗ ਪਏ ਬਾਈ, ਦੋ ਦੋ ਵਾਰ ਉੱਡ ਕੇ, ਤਿੰਨ ਤਿੰਨ ਵਾਰ। ਬਾਹਲਾ ਹੀ ਭੈੜਾ ਬੱਚਾ ਉੱਡਾ। ਆਪਾਂ ਬੰਦੇ ਉਹਨੂੰ ਮਿਲਾਵਾਂਗੇ ਬਾਈ। ਆਏ ਓਏ, ਇਹ ਆ ਗਿਆ ਬਾਈ, ਰਹਿ ਗਿਆ ਕੱਲਾ ਬਾਈ ਦੁੱਲਾ ਚੰਨਣਵਾਲ। ਦੁੱਲਾ ਚੰਨਣਵਾਲ ਕੱਲਾ ਰਹਿ ਗਿਆ ਬਾਈ। ਵਾਹ ਬਾਈ, ਚਲੋ ਮਿੱਤਰੋ, ਹੁਣ ਤੁਹਾਨੂੰ ਆਪਾਂ ਨਾਮਾਂ ਦੇ ਚੱਲਦੇ ਆ। ਆਹ ਖੜੀ ਆ ਬਈ ਦੁੱਲੇ ਵਾਲੀ ਹਜੇ ਵੀ। ਲਓ ਮਿੱਤਰੋ, ਹੋ ਗਈਆਂ ਵਧਾਈਆਂ ਦੁੱਲੇ ਬਾਈ, ਬਹੁਤ ਬਹੁਤ ਮੁਬਾਰਕਾਂ ਬਾਈ। ਤੜਕੇ ਜਿਹੜੀ ਵੀਡੀਓ ਆਪਾਂ ਐਡ ਕਰਾਂਗੇ ਵਿੱਚ, ਸਵੇਰੇ ਬਣਾਈ ਸੀ ਗੱਡੀ 'ਚ ਬਾਈ ਕਬੂਤਰੀ।
ਦਿਖਾ ਦੇ ਕਿਸੇ ਨੂੰ ਚੰਗੀ ਤਰ੍ਹਾਂ ਮੂੰਹ ਆ ਜਿਹਨੇ ਦੇਖਣਾ।
ਹਾਂ ਹਾਂ,
ਆਇਆ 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 ਆਇਆ
ਵੇ ਹੋਏ ਆਵਾਜ਼ ਤੇ ਘੁੰਮ ਗਈ ਓਏ।
ਆਇਆ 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 ਆਇਆ।
ਲਓ ਮਿੱਤਰੋ, ਥਾਪੇ ਮਾਰਦਾ ਹਜੇ ਵੀ ਕਬੂਤਰ ਤੇ ਸਰ ਨਮੇੜਤੀ। ਆ ਗਿਆ ਬਾਈ,
ਸੇ ਨੂੰ ਢੁੱਕ ਗਏ,
ਸੇ ਨੂੰ ਗਿਆ ਬਾਈ। 5-4 ਤੇ ਬਾਜੀ ਨਿਬੜ ਗਈ ਸੀ ਤਿੱਸਰ ਆਪਣੇ ਪਿੰਡ ਦੀ, ਤੇ ਬਹਿਣ ਦਾ ਨਾਂ ਕੋਈ ਨਹੀਂ ਲੈਂਦਾ।
ਹੈ ਚੱਲੀ ਜਾਂਦਾ।
ਬਾਜਾਂ ਮਾਰ ਮਾਰ ਬਾਈਆਂ ਨੇ ਸਿਰਾ ਹੀ ਲਾਤਾ।
ਇੱਧਰ ਮਾਰਾ ਆ ਗਿਆ।
ਆ ਗਿਆ ਬਾਈ ਕਬੂਤਰ ਲਾਸਟ ਤੇ। ਤੈਨੂੰ ਪਤਾ ਕੋਈ ਨਹੀਂ, ਪਹਿਲਾਂ ਫੜ ਲਓ।
ਕਿਸੇ ਨੂੰ ਨਾ ਕੋਲੋਂ ਨਹੀਂ ਤੇ ਪਹਿਲਾਂ ਫੜ ਲਓ ਪਹਿਲਾਂ ਉਹਦਾ।
ਤਰਾਜ ਲੱਗ ਗਿਆ ਸੀ ਬਾਈ ਕਬੂਤਰ ਤੇ ਜਮਾ ਕਲੀਅਰ ਕਰਾਵਾਂਗੇ।
ਬਾਈ ਆਪਾਂ ਨਾ ਜਦੋਂ ਕੋਈ ਨਵਾਂ ਬੰਦਾ ਉੱਠਦਾ ਹੁੰਦਾ, ਕੋਈ ਲੱਤਾਂ ਨਾ ਖਿੱਚਿਆ ਕਰੋ। ਐਂ ਆ ਪਤਾ ਗੱਲ ਕੀ ਆ ਬਈ ਯਾਰ। ਆਹ ਦੇਖੋ ਪਿੰਡ
ਜਾਂਦੀ ਆ
ਵਾਲਿਆ ਡਾਕਟਰ ਆ ਗਿਆ। ਡਾਕਟਰ ਆਹ ਦੇਖ ਬਾਈ ਕਬੂਤਰ, ਆਹ ਦੇਖ ਆਹ ਮੋਹਰਾਂ ਬਈ ਯਾਰ,
ਚੈੱਕ ਕਰ ਲਓ ਚੰਗੀ ਤਰ੍ਹਾਂ।
ਆਹ ਚੈੱਕ ਕਰ ਲਓ ਜੀ।
ਬੱਚਾ ਖਤਮ ਹੋਇਆ ਪਿਆ ਜਮਾਂ।
ਆਹ ਦੂਜੀ ਮੋਹਰ ਦਿਖਾ, ਦੂਜਾ ਮੋਢਾ ਵੀ ਦਿਖਾ।
ਨਾ ਨਾ, ਚੈੱਕ ਕਰ ਲਾ।
ਦੂਜਾ ਮੋਢਾ ਵੀ ਦਿਖਾ ਦੇ ਬਾਈ, ਦੋਨੇ ਪਾਸੇ ਲੱਗਿਆ, ਇੱਕ ਪੂਛ ਤੇ ਲੱਗੀ ਵੀ ਆ।
ਆਹ ਇੱਕ ਆਹ ਪੂਛ ਤੇ ਜੀ,
ਪੂਛ ਵਾਲੀ ਚੈੱਕ ਕਰਾ ਦੇ।
ਹਾਂ ਸੇ
ਆਹ ਦੇਖ ਲਓ ਜੀ।
ਉਰੇ ਫੜਾ।
ਠੀਕ ਹੈ ਬਾਈ।
ਆ ਬਾਈ ਡਾਕਟਰ ਬੋਲਦਾਗਾ ਹਨਾ। ਪਿੰਜਰਾ ਲਿਆ ਚੱਕ ਕੇ ਤਾਂ ਤੋਂ, ਨਾਲੇ ਛਤਰੀ ਲਿਆਓ ਚੱਕ ਕੇ। ਪਿੰਜਰਾ ਲਿਆ ਚੱਕ ਕੇ, ਨਾਲੇ ਟਾਂਗੀ, ਨਾਲੇ ਛਤਰੀ।
ਦਿਖਾਈ ਮਾੜਾ।
ਆ ਚਲੋ ਚਲੀਏ ਵੀ ਆਜੋ।
ਲੈ ਡਾਕਟਰ ਬਾਈ ਆਹ ਦੇਖ ਲਓ ਜੀ।
ਇੱਧਰ ਕਰ, ਦੂਰੇ ਕਹਿਣ ਲੱਗ
ਆਹ ਹੈ ਕਿਵੇਂ ਕਿਵੇਂ ਕਿਵੇਂ
ਆ ਦੇਖ ਲਓ ਬਾਈ, ਦੂਰਾ ਹੈਗਾ ਕਿ ਤੀਰਾ ਹੈਗਾ, ਠੀਕ ਆ ਨਾ? ਆ ਪਿੰਡ ਵਾਲੇ ਖੜੇ ਆਗੇ ਤੇ ਜਿਹਨੇ ਦੇਖਣਾ ਸਾਡੇ ਘਰੇ ਆ ਕੇ ਵੀ ਦੇਖ ਲਿਓ।
ਓਕੇ ਆ ਵੀਰੇ ਯਾਰ, ਓਕੇ, ਗੁੱਸਾ ਨਾ ਕਰੋ ਕੋਈ ਵੀ। ਦੇਖੋ ਆਪਾਂ ਇਨਸਾਫ ਦੀ ਬਾਜੀ ਕਰਾਈਏ। ਬਾਈ ਨੂੰ ਦੇਖਣ ਦੇ ਯਾਰ।
ਹੈਂ
ਬਾਈ ਆਹ ਵੀਡੀਓ ਆਪਾਂ ਪਾਤੀਆਂ ਬਕਾਇਦਾ ਗਰੁੱਪ ਦੇ ਵਿੱਚ, ਬਹਿੰਦੇ ਦੀਆਂ ਛਤਰੀ ਤੇ ਅੰਦਰੋਂ ਤਾੜ ਕੇ ਫੜ ਕੇ ਲਿਆਏ ਉਹਦੀਆਂ ਬਾਈ ਸਾਰੇ ਸਾਡੀ ਕਮੇਟੀ ਦੇ ਬੰਦੇ ਨਾਲ ਸੀਗੇ।
ਨਹੀਂ, ਗੱਲ ਐ ਵੀ ਜਿਹਨੂੰ ਹੈਗਾ ਹੁਣ ਕੱਢ ਲਓ, ਗਰੁੱਪ 'ਚ ਨਾ ਕੋਈ ਬੰਦਾ ਗੱਲ ਕਰੇ ਬਾਈ, ਤੁਹਾਨੂੰ ਮੈਂ ਪਹਿਲਾਂ ਦੱਸਤੀ ਗੱਲ।
ਹਾਂ, ਤੜਕੇ ਦਾ ਵੀ ਆ। ਹਾਂ, ਭਰਾ ਬਣ ਕੇ ਸਾਡੇ ਪਿੰਡ ਦੀ ਬੇਇੱਜ਼ਤੀ ਹੋਊ ਯਾਰ, ਗਲਤ ਨਾ ਕਰ ਦਿਓ, ਠੀਕ ਆ? ਬਾਜੀ ਵਧੀਆ ਹੋਈ ਆ।
ਹਾਂ, ਕਿਸੇ ਗਰੁੱਪ 'ਚ ਨਾ ਆਏ ਹੋਵੇ ਵੀ ਬੰਦਾ ਡੱਕ ਕੇ ਹੱਥ ਨੇ ਦਾਰੂ ਨਾਲ ਗੱਲਾਂ ਕਰਨ ਲੱਗ ਗਏ।
ਬਾਈ ਆ ਉਹੀ ਗੱਲ ਆ ਵਿੱਕੀ, ਜੇ ਕਿਸੇ ਨੇ ਗਰੁੱਪ 'ਚ ਲੁਕੋ ਬਾਈ
ਇੱਕ ਮਿੰਟ ਬੋਲੋ ਨਾ ਵੀਰੇ, ਬੋਲੋ ਨਾ, ਖੜ ਜਾ, ਬੋਲ
ਕੱਲ ਨੂੰ ਕਹਿਣ ਰੈਸਰ ਐ ਹੋ ਗਿਆ ਜਾਂ ਹੋ ਗਿਆ।
ਖੜਦਾ ਖੜਦਾ।
ਸੰਦੀਪ।
ਆਪਣਾ ਸੰਦੀਪ ਆਪਾਂ ਬਾਜੀ ਹੋਰ ਵੀ ਕਰਾਉਣੀ ਹੈ, ਕੱਲ ਨੂੰ ਨਾ ਹੋਵੇ, ਠੀਕ ਹੈ ਨਾ?
ਉਹ ਕਹਿੰਦੇ ਸੀ ਜਾਣਾ, ਸੱਦ ਲਾ, ਫੋਨ ਕਰ ਲਾ ਉਹਨਾਂ ਨੂੰ। ਹਾਂ, ਆ ਦੂਜੇ ਕਾਲੇ
ਇੱਕ ਮਿੰਟ ਸਰਪੰਚ ਆ ਗਿਆ, ਇੱਕ ਮਿੰਟ ਖੜ ਜਾ।
ਮਿੱਤਰੋ, ਆ ਬਾਈ ਕਾਲੇ ਲੰਮਿਆਣੇ ਦਾ ਕਬੂਤਰ ਆ ਬਾਈ, ਤੇ ਬਹੁਤ ਸਿਰਾ ਲਾ ਬਾਈ ਜਾਨਵਰ ਨੇ ਉੱਡ ਕੇ। ਬਹੁਤ ਬਹੁਤ ਮੁਬਾਰਕਾਂ ਭਰਾਵਾਂ ਨੂੰ ਬਾਜੀ ਜਿੱਤਣ ਦੀਆਂ। ਪੂਰਾ ਚੰਗਾ ਉੱਡਿਆ ਬਾਈ ਜਾਨਵਰ, ਐਂਡ ਹੀ ਲਾਤਾ। ਤੇ ਆਪਾਂ ਤੁਹਾਨੂੰ
ਆ ਸਿਰੇ ਦਾ ਤੀਜਾ ਨਾਮ ਬਣਾਇਆ ਨੇ ਆਪਣੇ ਆ ਸਿਰੇ।
ਆਹ ਬਾਈ ਸ਼ੀਰੇ ਦਾ ਬਾਈ, ਤੇ ਇਹਨੇ ਤੀਜਾ ਨਾਮ ਬਣਾ ਬਾਈ। ਤੇ ਇਹ ਪਹਿਲਾਂ ਵੀ ਬਾਈ ਬਾਜ਼ੀਆਂ ਜਿੱਤੇ ਵੇ ਕਬੂਤਰ, ਬਹੁਤ ਸਿਰਾ ਲਾਇਆ ਬਾਈ ਜਾਨਵਰ। ਤਿੰਨੇ ਚਾਰੇ ਜਾਨਵਰ ਬਾਈ ਪੂਰਾ ਐਂਡ ਉੱਡੇ ਹੈਗੇ। ਤੇ ਇਹ ਤਿਸਰ ਵਾਲੇ ਆ ਬਾਈ।
ਆ ਘੰਟ ਵਾਲਾ ਉਹੀ ਆ।
ਹਾਂ, ਤੇ ਇਹਨਾਂ ਨੇ ਬਾਈ ਬਹੁਤ ਸਿਰਾ ਲਾਇਆ ਉੱਡ ਕੇ।
ਹਾਂ, ਇਹ ਬਹੁਤ ਚੰਗਾ ਉੱਡਿਆ। ਲੈ ਕੇ ਜਾ ਤੀਜਾ ਕਬੂਤਰ।
ਆ ਵੀ ਲੈ ਕੇ ਜਾ ਦੂਜਾ ਵੀ। ਕੈਨੇਡਾ, ਅਮਰਜੀਤ ਕੈਨੇਡਾ, ਉਹ ਵੀ ਸਾਰਿਆਂ ਦਾ।
ਹਾਂ, ਉਹ ਵੀ ਦੱਸੇਗਾ ਬਾਈ ਜੀ।
ਡੈਂਪਲ ਦੀ ਯਾਦ ਵਿੱਚ।
ਦੂਜੀ ਚ ਹੁਣ।